ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪ੍ਰੋਗਰਾਮ ਵਿੱਚ ਮੈਂ ਅਮਰਵੀਰ ਸਿੰਘ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 7 ਅਤੇ 8 ਜੂਨ ਨੂੰ ਵਾਸ਼ਿੰਗਟਨ ਡੀਸੀ ਵਿੱਚ ਸਨ, ਜਿੱਥੇ ਉਹਨਾਂ 7 ਨੂੰ ਰਾਸ਼ਟਰਪਤੀ ਬਰਾਕ ਓਬਾਮਾ ਨਾਲ ਮੁਲਾਕਾਤ ਕੀਤੀ ਅਤੇ 8 ਨੂੰ ਅਮਰੀਕਨ ਕਾਂਗਰਸ ਅਤੇ ਸੈਨੇਟ ਦੇ ਸਾਂਝੇ ਇਜਲਾਸ ਨੂੰ ਸੰਬੋਧਨ ਕੀਤਾ। ਜਿੱਥੇ ਇੰਡੀਅਨ ਮੀਡੀਆ ਵੱਲੋਂ ਨਰਿੰਦਰ ਮੋਦੀ ਦੇ ਅਮਰੀਕਾ ਦੌਰੇ ਨੂੰ ਸਫਲ ਦੱਸਿਆ ਜਾ ਰਿਹਾ ਹੈ, ਉੱਥੇ ਇਸ ਦੌਰੇ ਦੇ ਦੂਜੇ ਪੱਖ ਦਾ ਜ਼ਿਕਰ ਨਾ ਮਾਤਰ ਹੀ ਕੀਤਾ ਗਿਆ। ਉਹ ਪੱਖ ਹੈ ਭਾਰਤ ਵਿੱਚ ਘੱਟ ਗਿਣਤੀਆਂ ਦੇ ਮਨੁੱਖੀ ਅਧਿਕਾਰਾਂ ਦਾ ਮੁੱਦਾ, ਜਿਸ ਤੇ ਅਮਰੀਕਾ ਦੇ ਲਾਅਮੇਕਰਸ ਵੱਲੋਂ ਨਰਿੰਦਰ ਮੋਦੀ ਨੂੰ ਘੇਰਿਆ ਗਿਆ। ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਦੌਰਾਨ ਭਾਰਤ ਵਿੱਚ ਘੱਟ ਗਿਣਤੀਆਂ ਦੇ ਮਨੁੱਖੀ ਅਧਿਕਾਰਾਂ ਦੀ ਸਥਿਤੀ ਨੂੰ ਲੈ ਕੇ ਅਮਰੀਕੀ ਕਾਂਗਰਸ ਦੇ ਟੌਮ ਲੈਂਟੋਸ ਕਮਿਸ਼ਨ ਵੱਲੋਂ ਸੁਣਵਾਈ ਕੀਤੀ ਗਈ, ਜਿਸ ਵਿੱਚ ਘੱਟ ਗਿਣਤੀਆਂ ਤੇ ਤਸ਼ੱਦਦ ਲਈ ਮੋਦੀ ਸਰਕਾਰ ਦੀ ਸਖਤ ਨਿਖੇਧੀ ਕੀਤੀ ਗਈ ਅਤੇ ਨਾਲ ਹੀ ਸਿੱਖਸ ਫਾਰ ਜਸਟਿਸ ਦੀ ਕਾਲ ਤੇ ਅਮਰੀਕਾ ਦੀਆਂ ਸਿੱਖ ਜਥੇਬੰਦੀਆਂ ਅਤੇ ਗੁਰਦੁਆਰਾ ਕਮੇਟੀਆਂ ਵੱਲੋਂ ਕੈਪੀਟਲ ਹਿੱਲ ਸਾਹਮਣੇ ਧਾਰਮਿਕ ਪਹਿਚਾਣ, ਸਵੈ ਨਿਰਣੇ ਦੇ ਹੱਕ ਦਾ ਮੁੱਦਾ ਅਤੇ ਭਾਰਤ ਵਿੱਚ ਸਿੱਖਾਂ ਦੀ ਨਸਲਕੁਸ਼ੀ ਦੇ ਮੁੱਦਿਆਂ ਨੂੰ ਮੁੱਖ ਰੱਖਦਿਆਂ ਨਰਿੰਦਰ ਮੋਦੀ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਅੱਜ ਦੀ ਵਿਚਾਰ ਚਰਚਾ ਵਿੱਚ ਅਸੀਂ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਦੀ ਸਿੱਖ ਨੁਕਤਾ ਨਿਗਾਹ ਤੋਂ ਵਿਸ਼ਲੇਸ਼ਣ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਵੱਲੋਂ ਨਰਿੰਦਰ ਮੋਦੀ ਖਿਲਾਫ ਇਸ ਵਿਰੋਧ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀ। ਹਾਂਜੀ ਪੰਨੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੁਹਾਡਾ ਸਵਾਗਤ ਹੈ ਜੀ।
ਅਮਰਵੀਰ ਭਾਈ, ਤੁਹਾਨੂੰ ਵੀ ਤੇ TV84 ਵੇਖਣ ਵਾਲੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪੰਨੂ ਸਾਹਿਬ, ਸਾਰਿਆਂ ਤੋਂ ਪਹਿਲਾਂ ਅਸੀਂ ਮੋਦੀ ਸਾਹਿਬ ਦੀ ਅਮਰੀਕਾ ਫੇਰੀ ਦੀ ਸ਼ੁਰੂਆਤ ਦੀ ਗੱਲ ਕਰਦੇ ਹਾਂ ਕਿ ਤੁਸੀਂ ਇਸ ਫੇਰੀ ਨੂੰ ਕਿਵੇਂ ਦੇਖਦੇ ਹੋ ਤੇ ਜਿਹੜੀਆਂ ਮੋਦੀ ਸਾਹਿਬ ਦੀਆਂ ਐਂਟੀ ਗਵਰਨਮੈਂਟ ਪਾਲਿਸੀਜ਼ ਨੇਗੀਆਂ, ਐਂਟੀ ਮਾਈਨੋਰਿਟੀ ਪਾਲਿਸੀਜ਼ ਨੇ, ਸੌਰੀ ਮੈਂ ਗਲਤ ਕਹਿ ਗਿਆ ਸੀ, ਇਹਨੂੰ ਤੁਸੀਂ ਐਕਸਪੋਜ਼ ਕਰਨ ਦਾ ਯਤਨ ਕੀਤਾ ਤੇ ਇਸ ਫੇਰੀ ਨੂੰ ਤੁਸੀਂ ਆਪਣੀ ਨਿਗਾਹ ਤੋਂ ਕਿਵੇਂ ਦੇਖਿਆ?
ਦੇਖੋ, ਜਿਹੜਾ ਨਰਿੰਦਰ ਮੋਦੀ ਹੈ, ਉਹ ਅੱਜ ਗੱਲ ਹੈ ਕਿ ਇਸ ਵਕਤ ਉਹ ਆਪਣਾ ਹਿੰਦੂ ਚਿਹਰਾ ਫੇਸ ਬਣਾ ਕੇ ਤੇ ਭਾਰਤ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਬਣ ਚੁੱਕਾ ਹੈ।
ਜੀ
ਲੇਕਿਨ ਅਮਰੀਕਾ ਦੀ ਸਰਕਾਰ ਜਿਸ ਨੇ ਮੋਦੀ ਨੂੰ ਪੂਰੇ 10 ਸਾਲ ਨਕਾਰ ਰੱਖਿਆ ਔਰ ਇੱਕ ਕਾਤਲ ਹੋਣ ਦੇ ਨਾਤੇ ਉਸ ਦਾ ਵੀਜ਼ਾ ਬੰਦ ਕਰ ਰੱਖਿਆ।
ਜੀ ਜੀ
ਇਹ ਦੁਨੀਆ ਦਾ ਵਾਹਿਦ ਕਾਤਲ ਇਨਸਾਨ ਹੈ ਜਿਸ ਨੂੰ ਅਮਰੀਕਾ ਦੇ ਵਿੱਚ ਆਉਣ ਤੇ ਮਨਾਹੀ ਲਾਈ ਗਈ ਸੀ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਐਕਟ ਦੇ ਅਧੀਨ। ਸਿਰਫ ਇੱਕੋ ਕਾਤਲ ਇਨਸਾਨ, ਉਹ ਹੈ ਨਰਿੰਦਰ ਮੋਦੀ।
ਜੀ
ਔਰ ਦੂਸਰੇ ਪਾਸੇ ਅੱਜ ਵਪਾਰਕ ਜਾਂ ਬਿਜ਼ਨਸ ਇੰਟਰਸਟ ਕਰਕੇ ਅਮਰੀਕਾ ਦਾ ਭਾਰਤ ਦੇ ਵਿੱਚ ਜਾਣਾ ਜ਼ਰੂਰੀ ਹੋ ਚੁੱਕਾ, ਜੋ ਗਲੋਬਲ ਜਾਂ ਵਰਲਡ ਅਫੇਅਰਸ ਬਣ ਚੁੱਕੇ ਆ।
ਜੀ, ਜੀ
ਸੋ ਉਹਨਾਂ ਦਾ ਭਾਰਤ ਦੇ ਨਾਲ ਵਪਾਰ ਕਰਨਾ ਜਾਂ ਬਿਜ਼ਨਸ ਕਰਨਾ ਦਾ ਮਤਲਬ ਬਿਲਕੁਲ ਇਹ ਨਹੀਂ ਹੈ ਕਿ ਨਰਿੰਦਰ ਮੋਦੀ ਨੂੰ ਉਹਨਾਂ ਨੇ ਇੱਕ ਸੰਤ ਵਜੋਂ ਜਾਂ ਸੇਂਟ ਵਜੋਂ ਜਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ।
ਜੀ।
ਉਸ ਦਾ ਸਬੂਤ 7 ਜੂਨ ਨੂੰ ਟਾਮ ਲੈਂਟੋਸ ਕਮਿਸ਼ਨ, ਜੋ ਕਿ ਮਨੁੱਖੀ ਅਧਿਕਾਰਾਂ ਦੇ ਉੱਤੇ ਸੁਣਵਾਈ ਕਰਦਾ ਹੈ ਕਿ ਉਹ ਸੁਣਵਾਈ ਹੈ ਕਮੇਟੀ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਔਰ ਘੱਟ ਗਿਣਤੀਆਂ ਦੇ ਉੱਤੇ ਹੋ ਰਹੇ ਜ਼ੁਲਮ ਦੇ ਖਿਲਾਫ, ਉਹ ਉਸ ਦਿਨ ਹੀਅਰਿੰਗ ਇਹ ਸਬੂਤ ਦਿੰਦੀ ਹੈ ਦੁਨੀਆ ਨੂੰ ਔਰ ਦੁਨੀਆ ਭਰ ਦੇ ਦੇਸ਼ਾਂ ਨੂੰ ਕਿ ਮੋਦੀ ਨੂੰ ਉਹ ਅੱਜ ਵੀ ਘੱਟ ਗਿਣਤੀਆਂ ਦਾ ਕਾਤਲ ਤੇ ਜੋ ਪਿਛਲੇ ਲੰਬੇ ਸਮੇਂ ਤੋਂ ਸਿੱਖ ਕੌਮ ਤੇ ਨਸਲਕੁਸ਼ੀ ਹੋ ਰਹੀ ਹੈ ਉਸ ਦਾ ਮੁੱਦਾ, ਨਵੰਬਰ 1984 ਦਾ ਮੁੱਦਾ, ਸਟੀਵ ਕੁਮਾਰ ਜੋ ਕਿ ਐਮਨੈਸਟੀ ਇੰਟਰਨੈਸ਼ਨਲ ਦਾ ਡਾਇਰੈਕਟਰ ਹੈ ਉਸਨੇ ਚੁੱਕਿਆ ਔਰ ਜਿਹੜੇ ਦੋ ਮੁੱਖ ਰਿਪਰੈਜ਼ੈਂਟੇਟਿਵ ਹੈ ਕਾਂਗਰਸਮੈਨ ਪਿਟਸ ਤੇ ਮੈਕਗਵਰਨ, ਉਹਨਾਂ ਦੋਨਾਂ ਨੇ ਸਿੱਖਾਂ ਦੀ ਜਿਹੜੀ ਧਾਰਮਿਕ ਆਜ਼ਾਦੀ ਹੈ ਕਿ ਸਿੱਖਾਂ ਨੂੰ ਧਰਮ ਦੀ ਆਜ਼ਾਦੀ ਭਾਰਤ ਵਿੱਚ ਨਹੀਂ ਹੈ, ਉਸ ਦਾ ਮੁੱਦਾ ਉਹਨਾਂ ਨੇ ਉੱਥੇ ਚੁੱਕਿਆ ਔਰ ਲਾਹਨਤਾਂ ਪਾਈਆਂ ਗਈਆਂ ਮੋਦੀ ਸਰਕਾਰ ਨੂੰ ਸ਼ਰੇਆਮ।
ਜੀ, ਜੀ ਜੀ। ਜੀ,
ਔਰ ਦੂਸਰੇ ਪਾਸੇ ਮੋਦੀ ਕੋਲੋਂ ਦਸਤਖਤ ਕਰਵਾ ਲਏ ਜਾਂਦੇ ਹੈ, ਉਹ ਭਾਰਤ ਦੇ ਨਾਲ ਉਹਨਾਂ ਨੇ ਵਪਾਰ ਕੀਤਾ, ਮੋਦੀ ਦੇ ਖਿਲਾਫ ਉਹਨਾਂ ਨੇ ਸੁਣਵਾਈ ਕੀਤੀ ਹੈ।
ਜੀ
ਸੋ ਇਹ ਦੇਖਣ ਵਾਲੀ ਗੱਲ ਹੈ ਕਿ ਇੱਕ ਹੱਥ ਦੇ ਵਿੱਚ ਉਹਨਾਂ ਨੇ ਪੈਨ ਫੜਾ ਕੇ ਮੋਦੀ ਤੋਂ ਤੇ ਦੂਸਰੇ ਹੱਥ ਦੇ ਨਾਲ ਇੱਕ ਕਰਾਰੀ ਚਪੇੜ ਸਾਰੀ ਦੁਨੀਆ ਦੇ ਸਾਹਮਣੇ ਖਿੱਚ ਕੇ ਮਾਰੀ ਹੈ ਔਰ ਕਮੇਟੀ ਦੀ ਹੀਅਰਿੰਗ ਇਸ ਗੱਲ ਦਾ ਸਬੂਤ ਹੈ ਭਾਜੀ।
ਜੀ। ਜੀ ਪੰਨੂ ਸਾਹਿਬ, ਜਿਹੜੀ ਇਹਦੇ ਨਾਲ ਹੀ ਉਹ ਤੋਂ ਅਗਲੇ ਦਿਨ 8 ਜੂਨ ਨੂੰ ਸਿੱਖਸ ਫਾਰ ਜਸਟਿਸ ਵੱਲੋਂ ਕਾਲ ਦਿੱਤੀ ਗਈ ਸੀਗੀ ਵਿਰੋਧ ਪ੍ਰਦਰਸ਼ਨ ਦੀ, ਇਸ ਵਿਰੋਧ ਪ੍ਰਦਰਸ਼ਨ ਦੀ ਕੈਪੀਟਲ ਹਿੱਲ ਸਾਹਮਣੇ ਜਿਹੜਾ ਹੋਇਆ, ਇਹਦੀ ਕੀ ਸਿਗਨੀਫੀਕੈਂਸ ਕੀ ਹੈ ਅੱਜ ਦੀ ਡੇਟ ਦੇ ਵਿੱਚ, ਤੇ ਇਹਨੂੰ ਤੁਸੀਂ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਇਸ ਮੋਦੀ ਦੇ ਆਪਣੇ ਨਰਿੰਦਰ ਮੋਦੀ ਦੀ ਫੇਰੀ ਦੇ ਇਵਜ਼ ਦੇ ਵਿੱਚ?
ਦੇਖੋ, ਜਿਹੜਾ 8 ਜੂਨ ਨੂੰ Punjab ਇੰਡੀਪੈਂਡੈਂਸ ਰੈਫਰੈਂਡਮ ਰੈਲੀ ਰੱਖੀ ਗਈ ਔਰ 7 ਜੂਨ ਨੂੰ ਵੀ ਵਾਈਟ ਹਾਊਸ ਦੇ ਬਾਹਰ ਇੱਕ ਅਖੰਡ ਜਾਪ, ਕਿਉਂਕਿ 32ਵਾਂ ਸਾਲ ਹੈ ਭਾਰਤ ਦੀ ਫੌਜਾਂ ਦਾ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਔਰ ਉਹਨਾਂ ਦੇ ਸਾਥੀਆਂ ਨੇ 70,000 ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਔਰ 3 ਦਿਨ ਤੱਕ ਉਹਨਾਂ ਨੇ ਜਿਹੜੀ ਫੌਜ ਹੈ ਉਹ ਬਾਹਰ ਰੋਕੀ ਰੱਖੀ।
ਜੀ। ਜੀ। ਜੀ।
ਔਰ ਉਸ ਤੋਂ ਬਾਅਦ ਜੋ ਭਾਰਤ ਦੀ ਫੌਜ ਨੇ 10,000 ਤੋਂ ਵੱਧ ਸਿੱਖਾਂ ਦੀ ਕਤਲੋਂ ਗਾਰਤ ਦਰਬਾਰ ਸਾਹਿਬ ਦੇ ਵਿੱਚ ਹੀ ਕੀਤੀ, ਉਸ ਦਾ 32ਵਾਂ ਸਾਲ ਸੀ।
ਜੀ।
ਜਿੱਥੇ ਪ੍ਰਧਾਨ ਮੰਤਰੀ ਮੋਦੀ ਪ੍ਰੈਜ਼ੀਡੈਂਟ ਓਬਾਮਾ ਦੇ ਨਾਲ ਵਾਈਟ ਹਾਊਸ 'ਚ ਬੈਠਾ ਗੱਲਬਾਤ ਕਰ ਰਿਹਾ ਸੀ, ਉੱਥੇ ਸਿੱਖ ਸੰਗਤ ਨੇ ਬਾਹਰ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਦੁਨੀਆ ਨੂੰ ਇਹ ਦੱਸ ਦਿੱਤਾ ਕਿ ਸਿੱਖ ਕੌਮ ਜਿਹੜੀ ਹੈ ਉਹ ਸ਼ਾਂਤੀ ਚਾਹੁੰਦੀ ਹੈ, ਆਪਣੀ ਖੁਦ ਮੁਖਤਿਆਰੀ ਦਾ ਹੱਕ ਲੋਕਤੰਤਰਕ ਤਰੀਕੇ ਨਾਲ ਚਾਹੁੰਦੀ ਹੈ ਔਰ ਰੈਫਰੈਂਡਮ ਦੀ ਗੱਲ ਜਿਹੜੀ ਹੈ ਕਿ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਿਵੇਂ ਕਰਾਉਣਾ ਹੈ, ਉਹਦਾ ਮੁੱਦਾ 8 ਜੂਨ ਨੂੰ ਸਮੂਹ ਅਮਰੀਕਾ ਦੀਆਂ ਸਿੱਖ ਸੰਗਤਾਂ, ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਉਸ ਵਿੱਚ ਪ੍ਰਮੁੱਖ ਜਿਹੜਾ ਰੋਲ ਜਿਹੜਾ ਅਦਾ ਕੀਤਾ ਉਹ ਭਾਈ ਹਿੰਮਤ ਸਿੰਘ, ਕੋਆਰਡੀਨੇਟਰ ਪੰਥਕ ਸਿੱਖ ਸੁਸਾਇਟੀ ਦੇ, ਭਾਈ ਅਵਤਾਰ ਸਿੰਘ ਪੰਨੂ ਸਿੱਖਸ ਫਾਰ ਜਸਟਿਸ ਦੇ ਔਰ ਸਿੱਖ ਯੂਥ ਆਫ ਅਮਰੀਕਾ ਦੇ, ਜਿਨ੍ਹਾਂ ਨੇ ਇੱਕ ਅਹਿਮ ਰੋਲ ਅਦਾ ਕੀਤਾ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਕੱਠ ਕਰਕੇ ਵਾਸ਼ਿੰਗਟਨ ਡੀਸੀ 'ਚ ਉਸ ਦਿਨ ਜਿਸ ਦਿਨ ਇਹ ਯੂਐਸ ਕਾਂਗਰਸ ਨੂੰ ਸੰਬੋਧਨ ਕਰ ਰਿਹਾ ਸੀ ਕਾਤਲ ਮੋਦੀ, ਔਰ ਜਿਹੜਾ ਇਹ ਇਕੱਠ ਹੋਣਾ ਹੈ ਇਹ ਇੱਕ ਇਤਿਹਾਸਿਕ ਇਕੱਠ ਹੈ, ਕਿਉਂਕਿ ਇਹਦੇ ਵਿੱਚ ਅਮਰੀਕਨ ਮੀਡੀਆ ਦੀ ਸ਼ਿਰਕਤ ਔਰ ਡਾਕਟਰ ਅਮਰਜੀਤ ਸਿੰਘ Khalistan ਅਫੇਅਰ ਸੈਂਟਰ ਦੇ ਜੋ ਪ੍ਰਧਾਨ ਨੇ ਔਰ ਜੋ ਉਹਨਾਂ ਨੇ ਆਲ ਅਰਾਊਂਡ ਇਸ ਨੂੰ ਇੱਕ Khalistan ਦਾ ਮੁੱਦਾ ਬਣਾ ਕੇ, Punjab ਰੈਫਰੈਂਡਮ ਦਾ ਮੁੱਦਾ ਬਣਾ ਕੇ ਖੜਾ ਕਰ ਦਿੱਤਾ। ਇਹ ਇੱਕ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਤਸਵੀਰਾਂ ਦੀ ਰਾਹੀਂ, ਵੀਡੀਓ ਦੀ ਰਾਹੀਂ ਔਰ ਉੱਥੇ ਜਿਹੜੇ ਬੁਲਾਰੇ ਬੋਲੇ ਆ ਉਹਨਾਂ ਦੀ ਰਾਹੀਂ ਤੁਹਾਨੂੰ ਬਿਆਨ ਕਰਦੇ ਆ।
ਜੀ ਪੰਨੂ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਇਹ ਇੱਕ ਇਤਿਹਾਸਕ ਮੁਕਾਮ ਬਣ ਕੇ ਉੱਭਰਿਆ ਤੇ ਨਾਲ ਹੀ ਤੁਸੀਂ ਗੱਲ ਕੀਤੀ ਸੀਗੀ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇੱਕ ਹੱਥ ਅਮਰੀਕਾ ਨੇ ਨਰਿੰਦਰ ਮੋਦੀ ਦੇ ਨਾਲ ਇੱਕ ਹੱਥ ਮਿਲਾਇਆ ਤੇ ਦੂਜੇ ਹੱਥ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ। ਮਤਲਬ ਇਹਨੂੰ ਜਦੋਂ ਅਸੀਂ ਇੰਟਰਨੈਸ਼ਨਲੀ ਦੇਖਦੇ ਹਾਂ, ਜਿੱਥੇ ਕਿ ਅਮਰੀਕਾ ਦੇ INdia ਦੇ ਨਾਲ ਬਿਜ਼ਨਸ ਇੰਟਰਸਟ ਜੁੜੇ ਹੋਏ ਨੇ, ਨਿਊਕਲੀਅਰ ਸਪਲਾਇਰ ਗਰੁੱਪ ਦੇ ਵਿੱਚ INdia ਆਪਣੀ ਸੀਟ ਪੱਕੀ ਕਰਨ ਦੇ ਲਈ ਬਿਡ ਕਰ ਰਿਹਾ ਹੈ, ਜਿੱਥੇ ਚਾਈਨਾ ਉਹਨੂੰ ਬਲੌਕ ਕਰ ਰਿਹਾ ਹੈ। ਚਾਈਨਾ ਤਾਂ ਪਾਕਿਸਤਾਨ ਦੇ ਨਾਲ ਅਲਾਇੰਸ ਹੈਗਾ ਤੇ ਇਧਰੋਂ US INdia ਨੂੰ ਬੈਕ ਕਰ ਰਿਹਾ ਹੈ। ਮਤਲਬ ਜਿੱਥੇ ਵਰਲਡ ਦੀਆਂ ਮੇਜਰ ਪਾਵਰਸ ਆਪਣੀ ਸ਼ਕਤੀਸ਼ਾਲੀ ਉਹਦੇ ਵਿੱਚ ਦੌੜ ਦੇ ਵਿੱਚ ਲੱਗੀਆਂ ਹੋਈਆਂ ਨੇ, ਉੱਥੇ ਜਦੋਂ ਅਸੀਂ ਇੱਕ ਛੋਟੀ ਕਮਿਊਨਿਟੀ ਸਿੱਖ ਕੌਮ ਨੂੰ ਦੇਖਦੇ ਹਾਂ, ਜਿਹੜੀ ਕਿ ਅੱਜ ਦੀ ਡੇਟ ਦੇ ਵਿੱਚ ਬੇਘਰੀ ਹੈ, ਉਹਦਾ ਇੱਕ ਸੰਘਰਸ਼ ਹੈ ਜਿਹਨੂੰ ਤੁਸੀਂ 2020 ਰੈਫਰੈਂਡਮ ਦੇ ਨਾਂ ਹੇਠ ਅੱਗੇ ਲੈ ਕੇ ਤੁਰੇ ਹੋ। ਇਸ ਡਿਵੈਲਪਮੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਕਿੱਥੇ ਲੈ ਕੇ ਜਾਊਗੀ?
ਦੇਖੋ, ਜਿਹੜੀ ਸਿੱਖ ਕੌਮ, ਗੁਰੂ ਨਾਨਕ ਨਾਮ ਲੇਵਾ ਸਿੱਖ ਕੌਮ 30 ਮਿਲੀਅਨ ਦੁਨੀਆ ਵਿੱਚ ਵਸਦੀ ਹੈ, ਨਾ ਤੇ ਉਹਦੀ ਆਜ਼ਾਦੀ ਭਾਰਤ ਦੀ ਨਿਊਕਲੀਅਰ ਪਾਵਰ ਰੋਕ ਸਕਦੀ ਹੈ ਤੇ ਨਾ ਹੀ ਉਹ, ਚਾਹੇ ਅੱਜ ਅਮਰੀਕਾ ਜਾਂ ਕੈਨੇਡਾ, ਉਹਦੇ ਚੰਗੇ ਸਬੰਧ ਭਾਰਤ ਨਾਲ ਰੋਕ ਸਕਦੇ ਹੈ, ਕਿਉਂਕਿ ਇਹ ਉਹ ਕੌਮ ਹੈ ਜਿਹੜੀ ਕਿ ਜਦੋਂ ਜੰਗਲਾਂ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਰਹਿ ਗਈ ਸੀ ਔਰ ਘੋੜੀਆਂ ਦੀਆਂ ਕਾਠੀਆਂ ਤੇ ਸਵਾਰ ਹੋ ਕੇ ਇਹਨਾਂ ਨੇ ਜ਼ਿੰਦਗੀ ਬਿਤਾਈ ਹੈ।
ਜੀ। ਜੀ।
ਤੇ ਅੱਜ ਤੇ ਆਪਾਂ 20 ਦੇਸ਼ਾਂ ਦੇ ਵਿੱਚ ਵਸਦੇ ਹਾਂ ਜਿੱਥੇ ਭਾਰਤ ਨੇ ਲਾਬੀ ਕੀਤੀ ਹੈ।
ਜੀ।
ਔਰ ਮੈਂ ਤੁਹਾਨੂੰ ਦੁਬਾਰਾ ਜ਼ਿਕਰ ਕਰਦੇ ਹਾਂ ਇਸ ਗੱਲ ਦਾ ਕਿ ਅਮਰੀਕਾ ਨੇ ਭਾਰਤ ਦੇ ਨਾਲ ਹੱਥ ਮਿਲਾ ਕੇ ਉਹਨਾਂ ਕੋਲੋਂ ਵਪਾਰ ਲਿਆ ਤੇ ਦਿੱਤਾ।
ਜੀ।
ਨਰਿੰਦਰ ਮੋਦੀ ਨਾਲ ਹੱਥ ਨਹੀਂ ਮਿਲਾਇਆ ਗਿਆ, ਉਹਦੇ ਮੂੰਹ ਤੇ ਚਪੇੜ ਮਾਰੀ ਗਈ ਹੈ, ਜਿਹੜੀ ਕਿ ਅਮਰੀਕਨ ਮੀਡੀਆ ਇਸ ਗੱਲ ਨੂੰ ਬਿਆਨ ਕਰਦਾ ਹੈ ਕਿ ਜਿਹਦੇ ਵਿੱਚ ਸਿੱਖਸ ਫਾਰ ਜਸਟਿਸ ਪਿਛਲੇ 3-4 ਵੀਕਾਂ ਤੋਂ ਆਪਣੇ ਡੈਲੀਗੇਸ਼ਨਸ ਲੈ ਕੇ, ਚਾਹੇ ਉਹ ਬੈਟੀ ਮੈਕਲੌਕ ਸੀ ਜਿਸ ਨੂੰ ਇਹ ਅਰਜ਼ੀ ਪਾਈ ਗਈ ਕਿ ਬਈ ਤੁਸੀਂ ਇੱਕ ਪੱਤਰ ਜਿਹੜਾ ਹੈ ਉਹ ਪਾਲ ਰੋਇਨ ਨੂੰ ਲਿਖੋ ਔਰ ਸਿੱਖਾਂ ਨੂੰ ਜਿਹੜਾ ਹਿੰਦੂ ਧਰਮ ਦਾ ਹਿੱਸਾ ਦੱਸਿਆ ਜਾਂਦਾ ਔਰ ਜੋ ਘੱਟ ਗਿਣਤੀਆਂ ਦੀ ਕਤਲੋ ਗਾਰਤ ਹੋ ਰਹੀ ਹੈ, ਉਸ ਤੇ ਦੁਬਾਰਾ ਪਾਲ ਰੋਇਨ ਨੂੰ ਕਰੋ।
ਜੀ। ਜੀ।
ਨਤੀਜੇ ਵਜੋਂ 7 ਤਰੀਕ ਨੂੰ ਪਾਲ ਰੋਇਨ ਨੂੰ 18 ਕਾਂਗਰਸ ਮੈਂਬਰਾਂ ਨੇ ਚਿੱਠੀ ਲਿਖੀ। ਟਾਮ ਲੈਂਟਸ ਕਮਿਸ਼ਨ ਦੇ ਮੈਂਬਰਾਂ ਨੂੰ ਅੱਡ ਜਾ ਕੇ ਮਿਲਿਆ ਗਿਆ ਔਰ ਉਹਨਾਂ ਨੂੰ ਵੀ ਇਹੀ ਮੁੱਦਾ ਦੱਸਿਆ ਗਿਆ। ਔਰ ਇਸੇ ਤਰ੍ਹਾਂ ਦੂਜੀਆਂ ਸਿੱਖ ਸੰਸਥਾਵਾਂ ਜੋ ਅਮਰੀਕਨ ਕਾਕਸ ਹੈ, ਉਹਨਾਂ ਨੇ ਆਪਣਾ ਬੜਾ ਅਹਿਮ ਰੋਲ ਅਦਾ ਕੀਤਾ।
ਜੀ।
ਔਰ ਇਹ ਗੱਲ ਸਬੂਤ ਹੈ ਕਿ ਜਿਸ ਦਿਨ ਪ੍ਰਧਾਨ ਮੰਤਰੀ ਮੋਦੀ ਓਬਾਮਾ ਨੂੰ ਮਿਲ ਰਿਹਾ ਹੈ, ਉਸੇ ਵਕਤ ਦੁਨੀਆ ਦੀ ਸਭ ਤੋਂ ਵੱਡੀ ਕਾਂਗਰਸ ਜਿਹੜੀ ਹੈ ਉਹ ਨਰਿੰਦਰ ਮੋਦੀ ਦੀ ਸਰਕਾਰ ਦੇ ਅਧੀਨ ਜੋ ਕਤਲੋ ਗਾਰਤ ਭਾਰਤ ਦੇ ਵਿੱਚ ਅੱਜ ਵੀ ਜਾਰੀ ਹੈ, ਉਸ ਦੇ ਉੱਤੇ ਬਿਆਨ ਕਰ ਰਹੀ ਹੈ, ਉਸ ਦਾ ਨੋਟਿਸ ਲੈ ਰਹੀ ਹੈ ਔਰ ਲਾਹਨਤਾਂ ਪਾ ਰਹੀ ਹੈ ਕਿ ਇਹ ਉਹ ਡੈਮੋਕ੍ਰੇਸੀ, ਇਹ ਕਿਸ ਕਿਸਮ ਦਾ ਲੋਕਤੰਤਰਕ ਦੇਸ਼ ਹੈ ਜਿਹਦੇ ਵਿੱਚ ਘੱਟ ਗਿਣਤੀਆਂ ਦੀ ਕਤਲੋ ਗਾਰਤ ਹੋ ਰਹੀ ਹੈ।
ਜੀ। ਜੀ।
ਜੀ।
ਸੋ ਆਜ਼ਾਦੀ ਦਿਵਾਉਣਾ ਗੁਰੂ ਸਾਹਿਬਾਨ ਔਰ ਗੁਰੂ ਨਾਨਕ ਦੇ ਹੱਥ 'ਚ ਹੈ ਔਰ ਕੌਮ ਦੀਆਂ ਬਾਹਾਂ ਔਰ ਉਹਨਾਂ ਦੀ will power ਦੇ ਹੱਥ 'ਚ ਹੈ। ਨਿਊਕਲੀਅਰ ਪਾਵਰ ਦੇ ਹੱਥ 'ਚ ਹੋਣਾ ਆਪਣੀ ਕੌਮ ਦੀ ਆਜ਼ਾਦੀ ਜਾਂ ਗੁਲਾਮੀ ਦਾ ਕਾਰਨ ਨਹੀਂ ਬਣ ਸਕੇ।
ਜੀ ਪੰਨੂ ਸਾਹਿਬ, ਤੁਹਾਡਾ ਧੰਨਵਾਦ ਕਿ ਤੁਸੀਂ ਇਹ ਜਵਾਬ ਦਿੱਤਾ। ਤੇ ਹੁਣ ਅਸੀਂ ਇੱਥੋਂ ਅਮਰੀਕਾ ਦੀ ਗੱਲ ਥੋੜੀ ਜਿਹੀ ਇੱਥੋਂ ਇਸ ਟੌਪਿਕ ਤੋਂ ਹਟਾ ਕੇ Punjab ਵੱਲ ਨਿਗਾਹ ਮਾਰਦੇ ਹਾਂ, ਤਾਂ ਪਿਛਲੇ ਦਿਨੀ ਜਿਹੜਾ 6 ਜੂਨ ਨੂੰ ਅਕਾਲ ਤਖਤ ਸਾਹਿਬ ਤੇ 1984 ਘੱਲੂਘਾਰੇ ਦੇ ਸਬੰਧ ਦੇ ਵਿੱਚ ਸਮਾਗਮ ਹੋਇਆ ਸੀ, ਉੱਥੇ 2020 ਰੈਫਰੈਂਡਮ ਦੀਆਂ ਟੀ-ਸ਼ਰਟਸ ਪਾਈਆਂ ਸੀ ਜਿਨ੍ਹਾਂ ਨੌਜਵਾਨਾਂ ਨੇ, ਤਕਰੀਬਨ 15 ਤੋਂ 20 ਦੀ ਗ੍ਰਿਫਤਾਰੀ ਦੀ ਇੱਕ ਖਬਰ ਸਾਹਮਣੇ ਆਈ ਸੀ। ਇਸ ਖਬਰ ਨੂੰ ਤੁਸੀਂ ਕਿਸ ਹਿਸਾਬ ਨਾਲ ਦੇਖਦੇ ਹੋ?
ਦੇਖੋ, ਉੱਥੇ 6 ਜੂਨ ਨੂੰ ਜਦੋਂ ਸਮਾਗਮ ਹਜੇ ਸ਼ੁਰੂ ਹੋਣਾ ਸੀ ਤਾਂ 150-200 ਜਿਹੜਾ ਨੌਜਵਾਨ ਹੈ ਉਹਨਾਂ ਨੇ ਬਾਹਰ 2020 Punjab ਇੰਡੀਪੈਂਡੈਂਸ ਰੈਫਰੈਂਡਮ ਦੀ ਨਾਅਰੇਬਾਜ਼ੀ ਕੀਤੀ ਸੀ, ਜਿਹੜਾ ਕਿ ਤੁਹਾਡਾ ਆਪਣਾ ਹੱਕ ਹੈ, ਔਰ ਆਮ ਸੰਗਤ ਨੇ ਸੈਂਕੜਿਆਂ ਦੀ ਤਾਦਾਦ 'ਚ ਉੱਥੇ ਟੀ-ਸ਼ਰਟਾਂ ਲਈਆਂ।
ਜੀ। ਜੀ। ਜੀ।
ਔਰ ਇੰਨੀ ਦੇਰ ਨੂੰ ਜਿਹੜੀ ਕਿ ਇਹਨਾਂ ਨੇ ਬਾਹਰ ਫੋਰਸ ਲਿਆਂਦੀ ਸੀ, ਰੈਪਿਡ ਐਕਸ਼ਨ ਫੋਰਸ ਆਈ ਹੋਈ ਸੀ ਉੱਥੇ, ਉਹਨਾਂ ਨੇ ਘੇਰਾ ਪਾ ਲਿਆ ਤੇ ਨੌਜਵਾਨ ਜਿਹੜੇ ਹੈ ਉਹ ਕਾਫੀ ਪਹਿਲੋਂ ਹੀ ਐਕਟਿਵ ਸੀ ਤੇ ਉਹ ਕਾਫੀ ਤਾਂ ਨਿਕਲ ਗਏ, ਪਰ ਕੁਝ ਨੌਜਵਾਨ ਜਿਹੜੇ ਹੈਗੇ ਆ 15 ਤੋਂ 20 ਉਹ ਪੁਲਿਸ ਨੇ ਫੜ ਲਏ ਔਰ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਔਰ ਉਹਨਾਂ ਨੇ ਜਵਾਬ ਇਹੀ ਦਿੱਤੇ ਵੀ ਅਸੀਂ Punjab ਨੂੰ ਲੋਕਤੰਤਰ ਤਰੀਕੇ ਨਾਲ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾਉਣਾ ਹੈ ਤੇ ਅਸੀਂ ਆਪਣੀ ਟੀ-ਸ਼ਰਟ ਵੰਡ ਰਹੇ ਹਾਂ, ਇਹ ਸਾਡਾ ਹੱਕ ਹੈ।
ਜੀ। ਜੀ।
ਔਰ ਦੇਰ ਰਾਤ ਤੱਕ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੇ ਉਹ ਨੌਜਵਾਨ ਹੈ ਸਾਰੇ ਉਹ ਛੁਡਾ ਲਏ ਗਏ।
ਜੀ।
ਲੇਕਿਨ ਇਹੀ ਗੱਲ ਕਿ ਜੇ ਤੁਸੀਂ ਉਸ ਭਾਰਤ ਦੇ ਵਿੱਚ ਜਿਸ ਨੂੰ ਲੋਕਤੰਤਰ ਦੱਸਦੇ ਆ ਔਰ ਜਿਸ ਨੂੰ ਆਪਣੀ ਕੌਮ ਵੀ ਆਪਣਾ ਦੇਸ਼ ਦੱਸਦੀ ਹੈ ਕਈ, ਕਿਉਂਕਿ ਮੈਂ ਦੇਖਿਆ ਕਿ ਮੋਦੀ ਦੀ ਜਿਹੜੀ ਫੇਰੀ ਹੈ ਉਹਦੇ 'ਚ ਹੱਥ ਮਿਲਾਉਣ ਨੂੰ ਵੀ ਕਈ ਆਪਣੇ ਭਰਾ ਖਲੋਤੇ ਹੁੰਦੇ ਆ।
ਜੀ।
ਚਲੋ ਉਹ ਉਹਨਾਂ ਦਾ ਆਪਣਾ ਨਿੱਜੀ ਮਫਾਦ ਹੋ ਸਕਦਾ ਹੈ, ਉਹਨਾਂ ਦੇ ਆਪਣੇ ਨਿੱਜੀ ਰਾਜਨੀਤਿਕ ਜਾਂ ਆਪਣੇ ਵਿਚਾਰ ਹੋ ਸਕਦੇ ਹੈ, ਪਰ ਜਿਸ Punjab ਦੇ ਵਿੱਚ ਤੁਸੀਂ ਆਪਣੇ ਤਨ ਦੇ ਉੱਤੇ ਕੱਪੜਾ ਵੀ ਆਪਣੀ ਮਰਜ਼ੀ ਦਾ ਨਾ ਪਾ ਸਕੋ ਤੇ ਤੁਸੀਂ ਉਸ Punjab ਨੂੰ ਜੇ ਅੱਜ ਸਿੱਖ ਕੌਮ ਗੁਲਾਮ ਨਾ ਦੱਸੂਗੀ ਤੇ ਕੀ ਦੱਸੇਗੀ?
ਜੀ।
ਔਰ ਜੇ ਅੱਜ ਆਪਾਂ ਆਜ਼ਾਦੀ ਦੇ ਰਾਹ ਤੇ ਨਹੀਂ ਤੁਰਾਂਗੇ ਤੇ ਫਿਰ ਕਦੋਂ ਤੁਰਾਂਗੇ?
ਜੀ।
ਇਹ ਸਵਾਲ ਜਿਹੜਾ ਆਪਾਂ ਨੂੰ ਵਿਚਾਰਨ ਦੀ ਬਹੁਤ ਜ਼ਰੂਰਤ ਹੈ।
ਜੀ ਪੰਨੂ ਸਾਹਿਬ, ਜਿਹੜੀ ਇਹ ਕੈਂਪੇਨ ਸਿੱਖਸ ਫॉर ਜਸਟਿਸ ਨੇ ਵਿੱਢੀ ਹੋਈ ਹੈ ਰੈਫਰੈਂਡਮ 2020 ਦੀ, ਇਹਨੇ ਪਿਛਲੇ ਸਮੇਂ ਦੇ ਵਿੱਚ ਕਿੰਨੀ ਕੁ ਪ੍ਰੋਗਰੈਸ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਮੁੱਦੇ ਨੇ ਜਿਹੜੇ ਇਸ ਕੈਂਪੇਨ ਦੇ ਅਧੀਨ ਲੋਕਾਂ ਦੇ ਸਾਹਮਣੇ ਲੈ ਕੇ ਆਂਦੇ ਜਾਣਗੇ ਤੇ ਜਿਨ੍ਹਾਂ ਤੇ ਤੁਸੀਂ ਪਲਾਨ ਕਰ ਰਹੇ ਹੋ, ਜਿਨ੍ਹਾਂ ਤੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਵਰਕ ਕਰ ਰਹੇ ਹੋ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ, ਜਿਹੜੀ 2020 ਰੈਫਰੈਂਡਮ ਜਿਹਨੂੰ ਆਪਾਂ ਕਹਿੰਦੇ ਆ, ਇਹ ਇੱਕ ਮੁਹਿੰਮ ਹੈ। ਇਹ ਆਮ ਤੌਰ ਤੇ ਜਿਹੜੇ ਸਰਕਾਰ ਪੱਖੀ ਜਾਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਤੁਸੀਂ ਵੇਖਿਆ ਹੋਣਾ ਕਿ ਈਵਨ ਇਹਨਾਂ ਨੇ Punjab ਨੂੰ ਤਾਂ ਤੁਸੀਂ ਇੱਕ ਸਾਈਡ ਤੇ ਕਰੋ, ਭਾਰਤ ਨੂੰ ਇੱਕ ਸਾਈਡ ਤੇ ਕਰੋ, ਇਹਨਾਂ ਨੇ ਈਵਨ ਇੱਕ ਪਾਕਿਸਤਾਨ ਚੈਨਲ ਦੇ ਉੱਤੇ ਵੀ ਇੱਕ ਇੰਟਰਵਿਊ ਕਰਵਾਈ ਕਿ ਜੀ ਕੋਈ ਵੀ ਕੌਮ 2020 ਰੈਫਰੈਂਡਮ ਦਾ ਸਾਥ ਨਾ ਦੇਵੇ, ਕਿਉਂਕਿ ਜੇ ਦੇਵੋਗੇ ਤੇ ਇਹਨਾਂ ਨੇ ਪਾਕਿਸਤਾਨ ਦਾ Punjab ਵੀ ਮੰਗ ਲੈਣਾ ਸੀ। ਜੇ ਭਾਰਤ ਦੀਆਂ ਖੁਫੀਆ ਏਜੰਸੀਆਂ ਇਕਜੁੱਟ ਹੋ ਕੇ ਬੈਠ ਗਈਆਂ ਕਿ ਰੈਫਰੈਂਡਮ ਦੀ ਗੱਲ ਅਸੀਂ ਕਿਸੇ ਪਾਸੇ ਨਹੀਂ ਅਪੜਨ ਦੇਣੀ, ਤੇ ਇਸ ਗੱਲ ਦਾ ਆਪਾਂ ਨੂੰ ਇਲਮ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਕਿ ਜਿਹੜੀ ਆਪਾਂ ਕੰਪੇਨ, ਜੋ ਆਪਾਂ ਕੇਸ 2020 ਦੇ ਵਿੱਚ ਆਪਣੇ ਭੈਣ ਭਰਾਵਾਂ ਦੀ ਮਦਦ ਦੇ ਨਾਲ ਯੂਨਾਈਟਿਡ ਨੇਸ਼ਨ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆ, ਉਹ ਇੱਕ ਕਾਨੂੰਨੀ ਤੌਰ ਤੇ ਦੇਸ਼ ਬਣਾਉਣ ਦਾ ਸਟੈਪ ਹੈ। ਤੇ ਆਉਣ ਵਾਲੇ ਸਮੇਂ 'ਚ ਹਜੇ ਅਸੀਂ 1 ਜਾਂ 1.5 ਸਾਲ ਇਸ ਕੰਪੇਨ ਨੂੰ ਲਗਾਤਾਰ ਨਾਰਥ ਅਮਰੀਕਾ ਔਰ ਯੂਰਪ ਦੇ ਵਿੱਚ ਘਰ ਘਰ ਵਿੱਚ ਪਹੁੰਚਾਵਾਂਗੇ। ਔਰ ਇਸੇ ਤਰੀਕੇ ਨਾਲ ਅਸੀਂ Punjab ਦੇ ਵਿੱਚ ਕੋਈ ਕਸਬਾ, ਕੋਈ ਪਿੰਡ, ਕੋਈ ਸ਼ਹਿਰ, ਕੋਈ ਡਿਸਟ੍ਰਿਕਟ ਨਹੀਂ ਛੱਡਾਂਗੇ ਜਿਹਦੇ ਵਿੱਚ ਰੈਫਰੈਂਡਮ 2020 ਮੁਹਿੰਮ ਦਾ ਜਿਹੜਾ ਹੈ ਉਹ ਆਪਣੇ ਭੈਣ ਭਰਾਵਾਂ ਨੂੰ ਪਤਾ ਨਾ ਲੱਗਿਆ ਹੋਵੇ।
ਜੀ ਪੰਨੂ ਸਾਹਿਬ, ਸਾਡਾ ਸਮਾਂ ਹੁਣ ਸਮਾਪਤੀ ਵੱਲ ਜਾ ਰਿਹਾ ਹੈ। ਅੰਤ ਦੇ ਵਿੱਚ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਅਤੇ 2020 ਰੈਫਰੈਂਡਮ ਦੇ ਸਬੰਧ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨਾਲ ਕੋਈ ਵਿਚਾਰ ਸਾਂਝਾ ਕਰਨਾ ਚਾਹੋਗੇ?
ਦੇਖੋ, ਨਰਿੰਦਰ ਮੋਦੀ ਜੋ ਇੱਕ ਉਸ ਭਾਰਤ ਦਾ ਚਿਹਰਾ ਬਣ ਚੁੱਕਾ ਹੈ ਔਰ ਭਾਰਤ ਦੀ ਜਿਹੜੀ ਮੈਜੋਰਿਟੀ ਕਮਿਊਨਿਟੀ ਹੈ ਉਸ ਦਾ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾ ਦੇਣਾ ਇਸ ਗੱਲ ਦਾ ਸਬੂਤ ਹੈ ਕਿ ਭਾਰਤ ਦਾ ਸਿਸਟਮ ਸਿੱਖ ਕੌਮ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦਾ ਹੈ ਔਰ ਉਹਨਾਂ ਦਾ ਸੰਵਿਧਾਨ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਕੇ, ਚਾਹੇ ਉਹ ਫੈਮਿਲੀ ਦਾ ਹੈ ਚਾਹੇ ਪਰਸਨਲ ਦਾ ਹੈ, ਉਹ ਤੁਹਾਨੂੰ ਆਪਣੇ ਵਿੱਚ ਮਿਲਾਉਣਾ ਚਾਹੁੰਦਾ ਹੈ ਔਰ ਤਖਤ ਦੇ ਉੱਤੇ ਹਮੇਸ਼ਾ ਹਮਲਾ ਕਰ ਦੇਣਾ ਔਰ ਉਸ ਤੋਂ ਬਾਅਦ ਇੱਕ ਪੂਰੀ ਸਿੱਖ ਕੌਮ ਦੀ ਨਸਲਕੁਸ਼ੀ ਕਰਨਾ ਔਰ ਅੱਜ ਨਸਲਕੁਸ਼ੀ ਦਾ ਦੌਰ ਜਿਹੜਾ ਹੈ ਉਹ ਨਸ਼ਿਆਂ 'ਚ ਪਾ ਦੇਣਾ। ਆਜ਼ਾਦੀ ਹੀ Punjab ਦਾ ਔਰ ਸਿੱਖ ਕੌਮ ਦੀ ਹੋਂਦ ਦਾ ਬਚਾਉਣ ਦਾ ਹੱਲ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਸਮੂਹ ਭੈਣਾਂ ਤੇ ਭਰਾਵਾਂ ਨੂੰ ਕਿ ਤੁਸੀਂ ਆਜ਼ਾਦੀ ਦਾ ਰਸਤਾ ਅਖਤਿਆਰ ਕਰੋ। ਜਿਹੜਾ ਇੱਕ ਡਰ ਔਰ ਜਿਹੜਾ ਇੱਕ ਵਹਿਮ ਭਾਰਤ ਨੇ ਪਾਇਆ ਔਰ ਡਰ, ਉਹ ਤੁਸੀਂ ਅਰਦਾਸ ਕਰਕੇ ਕੱਢੋ ਤੇ ਆਜ਼ਾਦੀ ਗੁਰੂ ਸਾਹਿਬਾਨ ਤੁਹਾਨੂੰ ਆਪਣੇ ਆਪ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਿਊਅਰਸ, ਇਸੇ ਦੇ ਨਾਲ ਸਾਡਾ ਸਮਾਂ ਅੱਜ ਸਮਾਪਤੀ ਵੱਲ ਵਧ ਰਿਹਾ ਤੇ ਮੈਂ ਤੁਹਾਡੇ ਕੋਲੋਂ ਵੀ ਇੱਥੇ ਹੀ ਕਨਕਲੂਡਿੰਗ ਸ਼ਬਦਾਂ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਕਿ ਪੰਨੂ ਸਾਹਿਬ ਨੇ ਸਾਨੂੰ ਦੱਸਿਆ ਕਿ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਸਫਲ ਨਹੀਂ ਗਿਣੀ ਜਾ ਸਕਦੀ, ਕਿਉਂਕਿ ਜਿੱਥੇ ਉਹਨਾਂ ਦੇ ਅਮਰੀਕਾ ਦੇ INdia ਦੇ ਨਾਲ ਬਿਜ਼ਨਸ ਇੰਟਰਸਟ ਜੁੜੇ ਹੋਏ ਨੇ, ਜਿਨ੍ਹਾਂ ਤੇ ਉਹਨਾਂ ਨੇ ਸਾਈਨ ਕੀਤੇ ਨੇ ਕਿ ਕੁਝ ਸੰਧੀਆਂ ਕੀਤੀਆਂ ਨੇ, ਬਟ ਨਾਲ ਹੀ ਮਾਈਨੋਰਿਟੀ ਆਪਣੇ ਕਮਿਸ਼ਨ ਵੱਲੋਂ, ਟੌਮ ਲੈਂਟੋਸ ਕਮਿਸ਼ਨ ਵੱਲੋਂ ਹੀਅਰਿੰਗ ਕੀਤੀ ਗਈ ਹੈ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੇ ਮਨੁੱਖੀ ਅਧਿਕਾਰਾਂ ਦੇ ਸਬੰਧ ਦੇ ਵਿੱਚ, ਅਤੇ ਨਾਲ ਹੀ 18 ਕਾਂਗਰਸਮੈਨ ਵੱਲੋਂ ਇਹ ਚਿੱਠੀ ਵੀ ਲਿਖੀ ਗਈ ਹੈ ਜਿਹਦੇ ਸਬੰਧ ਦੇ ਵਿੱਚ ਇਹ ਕਿਹਾ ਗਿਆ ਕਿ ਨਰਿੰਦਰ ਮੋਦੀ ਨੂੰ ਇਸ ਮੁੱਦੇ ਦੇ ਉੱਤੇ ਕੁਐਸਚਨ ਕੀਤਾ ਜਾਵੇ। ਇਸੇ ਦੇ ਨਾਲ ਅਸੀਂ ਅੱਜ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।